ਇਦਾਂ ਫਿਰ ਸਾਰੇ ਕਹਿਣਗੇ
ਮੇਰੇ
ਤੇ ਤੂੰ ਫਿਰ ਜਿੰਨੂੰ ਅਸੀਂ ਰੋਕਾਂਗੇ, ਸਾਡੇ ਲਈ ਸਾਰੇ ਇੱਕੋ ਜਿਹੇ ਆ ਯਾਰ।
ਯਾਰ ਅਸੀਂ ਮੰਨ ਤੁਹਾਡੀ ਗੱਲ, ਤੁਹਾਡੇ ਬੱਚੇ ਦੇ ਭਵਿੱਖ ਲਈ ਅਸੀਂ ਆ ਬੰਦ ਕੀਤਾ ਅੱਜ।
ਜਾਂਦੇ ਜਾਂਦੇ ਡੱਕ ਲੇਗਾ ਇੱਥੇ।
ਜੇ ਅੱਜ ਤੁਸੀਂ ਥੋੜਾ ਜਿਹਾ ਸਮਾਂ ਨਾ ਤੁਸੀਂ ਦੁੱਖ ਤਕਲੀਫ ਨਾਲ ਕੱਟ ਲਓਗੇ ਤਾਂ ਆਉਣ ਵਾਲਾ ਸਮਾਂ ਸੁਖੀ ਕੱਟੋਗੇ।
ਹਾਂਜੀ ਸਰ, ਮੈਨੂੰ ਜਾਣ ਦਿਓ ਸਰ। ਸਰ, ਉਹਦੀ ਤਬੀਅਤ ਠੀਕ ਨਹੀਂ ਹੈ, ਤੁਹਾਨੂੰ ਇਹਨੂੰ
ਤੇ ਤੁਸੀਂ ਭੈਣ ਓਏ
ਦਵਾਈ
ਨਹੀਂ ਸਮਝ ਆ ਰਿਹਾ
ਮੋਟਰਸਾਈਕਲ ਲੈ ਜਾਓ,
ਲੈਣ ਕਿੱਥੇ ਉੱਥੇ ਦੇਣਗੇ ਨਹੀਂ, ਕਿਤੇ ਦਿੰਦੇ ਨਹੀਂ ਉਹ।
ਸਰ?
ਮੋਟਰਸਾਈਕਲ ਲੈ ਜਾਓ ਭੈਣ,
ਇੱਕ ਛੋਟਾ
ਅਸੀਂ ਭੇਜ ਦਿੰਨੇ ਆ, ਅਸੀਂ
ਤੁਹਾਡੇ ਨਾਲ ਭੇਜ ਦਿੰਦੇ ਮੋਟਰਸਾਈਕਲ।
ਸਰ ਆ ਰਿਹਾ, ਮੇਰੀ ਗੱਡੀ ਇਸ ਤਰ੍ਹਾਂ ਜਾਏਗੀ ਸਰ।
ਉੱਥੇ ਸਾਰੀ ਅਸੀਂ ਮੈਡੀਕਲ ਕਿੱਟ ਰਾਹੀਂ ਸਾਰੇ ਬੰਦੇ ਭੇਜ ਦਿੰਦੇ ਹਾਂ।
ਭੈਣੇ, ਉਧਰ ਨਹੀਂ ਭੇਜ ਸਕਦੇ ਤੈਨੂੰ, ਸਾਡੀ ਬੇਨਤੀ ਆ ਤਾਂ ਦੀ ਵਗ ਜਾ ਭੈਣੇ।
ਬਈ ਅੱਗੇ ਵੀ ਬੰਦ ਕਰ ਰੱਖਿਆ
ਤੁਸੀਂ ਇੱਕ ਮਦਰ ਦਾ ਉਹ ਨਹੀਂ ਸਮਝ ਸਕਦੇ?
ਭੈਣੇ, ਸਮਝਦੇ ਆ।
ਤੁਸੀਂ ਉਧਰ ਵੀ ਬੰਦ ਕੀਤਾ, ਉਧਰ ਮੈਂ ਇੰਨਾ ਜਾਮ ਲੰਘ ਕੇ ਆਈ
ਤੁਹਾਡੇ ਇੱਕ ਮੇਰੀ ਗੱਲ
ਭੈਣੇ, ਸਮਝਦੇ ਆ ਅਸੀਂ, ਤੁਹਾਡੇ ਭਲੇ ਵਾਸਤੇ ਆ।
ਹਾਂ। ਤੁਸੀਂ ਨਹੀਂ ਸਮਝ ਰਹੇ ਸਰ, ਤੁਸੀਂ ਨਹੀਂ ਸਮਝ ਰਹੇ, ਤੁਸੀਂ ਨਹੀਂ ਸਮਝ, ਤੁਸੀਂ ਸਮਝ ਤੁਸੀਂ ਮੈਨੂੰ ਦੱਸੋ, ਮੈਂ ਉਧਰੋਂ ਕਿੱਥੇ ਪਹੁੰਚਾਂ?
ਅਸੀਂ ਮਦਰ ਦੇ ਨਾਲ ਅਸੀਂ ਪੂਰੇ ਪੰਜਾਬ ਦਾ ਦੁੱਖ ਸਮਝ ਰਹੇ ਹਾਂ। ਅਸੀਂ ਪੂਰੇ ਪੰਜਾਬ ਦਾ ਮਦਰ, ਅਸੀਂ ਪੂਰੇ ਪੰਜਾਬ ਦਾ ਦੁੱਖ ਸਮਝ ਰਹੇ ਹਾਂ। ਬੱਚਿਆਂ ਦਾ, ਪੰਜਾਬ ਹਰਿਆਣੇ ਦੇ ਬੱਚਿਆਂ ਦਾ ਭਵਿੱਖ ਸਮਝ ਰਹੇ ਹਾਂ ਅਸੀਂ।
ਤੁਸੀਂ ਉਧਰ ਵੀ ਰੋਡ ਬੰਦ ਕੀਤੀ ਹੋਈ ਹੈ। ਮੇਰੀ ਗੱਲ ਸੁਣੋ, ਤੁਸੀਂ ਉਧਰੋਂ ਰੋਡ ਬੰਦ ਕੀਤੀ ਹੈ, ਇਧਰੋਂ ਰੋਡ ਬੰਦ।
ਅਸੀਂ ਆਪਣੇ ਲਈ ਨਹੀਂ, ਅਸੀਂ ਤੁਹਾਡੇ ਬੱਚਿਆਂ ਲਈ ਖੜੇ ਹਾਂ ਉਰੇ।
ਨਹੀਂ ਹੈ, ਤੁਸੀਂ ਇੱਕ ਗੱਲ ਦੱਸੋ, ਖੜ ਜਾ ਖੜ ਜਾ।
ਤੁਸੀਂ ਮੈਨੂੰ ਇੱਕ ਮੇਰੇ ਬੱਚੇ ਨੂੰ ਲਿਆਉਣ ਦਿਓ, ਫਿਰ ਆਪਾਂ ਇੱਥੇ ਖੜੇ ਹੋ ਜਾਂਗੇ ਤੁਹਾਡੇ ਨਾਲ ਸਾਰੇ ਲਈ।
ਆਪਣੇ ਬੱਚੇ ਲਈ ਤੁਸੀਂ ਐ ਝੂਠ ਨਾ ਬੋਲੋ ਵੀ ਬੱਚਾ ਮੇਰਾ ਬਿਮਾਰ ਆ ਜਾਂ ਐਂ।
ਸਰ, ਇਹ ਰਿਹਾ YPS school, ਮੈਂ ਕਿਤੇ ਹੋਰ ਕਿੱਥੋਂ ਜਾ ਆ YPS sir, ਆ ਚੌਂਕ ਤੇ ਹੈ।
ਕਿਹੜਾ ਸਕੂਲ ਹੈ ਤੁਹਾਡਾ ਬੱਚੇ ਦਾ? ਦੇਖੋ
ਮੋਟਰਸਾਈਕਲ ਤੇ ਜਾਂਦੇ, ਬੱਚੇ ਨੂੰ ਲੈ ਆਉਣਾ ਨਾਲ ਤੁਹਾਡੇ।
ਦਵਾਈ ਚਾਹੀਦਾ, ਦਵਾਈ ਮਿਲ ਜੂ, ਜੋ ਚਾਹੀਦਾ ਅਸੀਂ ਕਰਾ ਦਾਂਗੇ।
ਸਰ, ਮੈਂ ਖੁਦ ਡਾਕਟਰ ਹਾਂ, ਮੈਂ ਖੁਦ ਡਾਕਟਰ ਹਾਂ, ਮੈਂ ਤੁਹਾਨੂੰ
ਓ ਯਾਰ ਗਾਂਧੀ, ਮੇਰੀ ਬਾਤ ਸੁਣੋ, ਜਿੰਨੇ ਟਾਈਮ ਬੈਠੀ ਜਾਓਗੇ
ਕੋਈ ਨਾ ਜੀ, ਉੱਥੇ ਪਹੁੰਚਾ ਦਿੰਦੇ ਆ।
ਆਪਣਾ ਉਹ ਦਿਖਾ ਦਾਂ।
ਇਹਦਾ ਗੱਲ ਹੋ ਜਾਣੀ। ਤੁਸੀਂ ਇਹਨਾਂ ਨੂੰ ਫੜਾ ਦਿਓ,
ਚਲੋ ਭਾਜੀ, ਵੈਸੇ ਬਾਈ
ਇੱਕ ਗੱਡੀ
ਅੱਗੇ ਜਾ ਕੇ ਬੰਦ ਹੋ ਜਾਣੀ,
ਬਾਈ ਬਾਈ ਵੈਸੇ ਉਦਾਂ
ਨਿਕਲਣ ਦੋ, ਇਸ ਤੋਂ ਬਾਅਦ ਬੰਦ ਕਰ ਦਿਓ, ਪਲੀਜ਼,
ਅੱਗੇ ਜਾ ਕੇ ਬੰਦ ਹੋ ਜਾਣੀ।
ਚਲੋ ਜੇ
ਪਲੀਜ਼ ਸਰ।
ਕਿਸੇ ਦੀ ਬਾਈ ਉਦਾਂ ਮਜਬੂਰੀ ਆ ਤਾਂ ਤੁਸੀਂ ਉਦਾਂ ਜਾਣ ਦੇ ਦੋਗੇ ਜਾਂ ਕਿਵੇਂ, ਹਨਾ?
ਹਾਂ ਹਾਂ, ਕੋਈ ਚੱਕਰ ਨਹੀਂ ਭਰਾ, ਕੋਈ ਜਾਣ, ਹਾਂ ਜਾਣ ਦੋ ਯਾਰ।
ਕਿਉਂਕਿ ਵੈਸੇ
ਮਜਬੂਰੀ ਤਾਂ ਹੈ ਪਰ ਬਾਈ ਜੀ ਝੂਠ ਬੋਲਦੇ ਲੋਕ।
ਕੋਈ ਨਹੀਂ, ਕੋਈ ਗਾਂਧੀ
ਅਸੀਂ ਇਹਨਾਂ ਦੇ ਬੱਚਿਆਂ ਲਈ ਖੜੇ ਆ, ਇਹਨਾਂ ਦੇ ਬੱਚੇ ਨਹੀਂ ਕੱਲ੍ਹ ਨੂੰ ਕਾਲਜਾਂ 'ਚ ਪੜ੍ਹਨਾ ਬਾਈ ਜਾ ਕੇ,
ਹੂੰ
ਚੱਕਰ
ਹੂੰ ਹੂੰ
ਇਹਨਾਂ ਦੇ ਬੱਚਿਆਂ ਨਹੀਂ ਕਾਲਜਾਂ ਯੂਨੀਵਰਸਿਟੀਆਂ ਜਾਣਾ, ਪੰਜਾਬ ਦੀ
ਪਤਾ ਕੀ ਵੀਰੇ, ਆਪਾਂ ਮੰਨ ਲਓ ਜਿੱਦਾਂ ਗੱਲ ਕਰਦੇ ਆ ਕੱਲ ਨੂੰ
ਨਹੀਂ ਨਹੀਂ ਬਾਈ,
ਯੂਨੀਵਰਸਿਟੀ ਆ
ਬੱਚਿਆਂ ਦਾ।
ਉਹਨਾਂ ਦੀ ਗੱਲ ਇਹ ਹੈ ਵੀ ਜਿਹੜੀ ਕਿਸੇ ਦੀ ਕੋਈ ਮਜਬੂਰੀ ਆ, ਉਹਦੇ 'ਚ
ਬਾਈ ਜੀ।
ਹਾਂ।
ਤਾਂ ਤੁਸੀਂ ਥੋੜਾ ਰੱਖੋਗੇ ਰਿਲੈਕਸ।
ਅਸੀਂ ਰੱਖਾਂਗੇ ਬਾਈ ਜੀ, ਜੇ ਕੋਈ ਐਮਰਜੈਂਸੀ ਕੇਸ ਆਈ ਰੱਖਦੇ ਆ,
ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਆਜੋ ਇੱਧਰ
ਪਰ ਇਹ ਝੂਠ ਬੋਲ ਕੇ ਥੋੜੀ ਅਸੀਂ ਜਾਣ ਦੇਵਾਂਗੇ ਬਾਈ।
ਆ ਚਕਾ ਦਿਓ ਵੀਰ ਮਾੜਾ ਜਿਹਾ।
ਸਾਡਾ ਪ੍ਰੋਟੈਸਟ ਆ ਯਾਰ, ਜਾਂ ਸਾਨੂੰ ਨਹੀਂ ਜਾਣ ਦੇ ਰਹੇ, ਅਸੀਂ ਕਹਿ ਰਹੇ ਹਾਂ ਸਾਨੂੰ ਜਾਣ ਦਿਓ।
ਇੱਧਰ ਆਜੋ।
ਅਸੀਂ ਕਹਿੰਦਾ ਉੱਥੇ ਡਾਂਗਾ ਸੋਟੇ ਚਲਾਉਣੇ ਆ, ਅਸੀਂ ਪ੍ਰੋਟੈਸਟ ਕਰਨਾ, ਜਾ ਕੇ ਯੂਨੀਵਰਸਿਟੀ ਜਾਣਾ, ਪ੍ਰਸ਼ਾਸਨ ਸਾਨੂੰ ਅੱਗੇ ਨਹੀਂ ਜਾਣ ਦੇ ਰਿਹਾ। ਅਸੀਂ ਕੀ ਕਰੀਏ ਬਾਈ ਜੀ? ਅਸੀਂ ਆਪਣਾ ਪ੍ਰੋਟੈਸਟ ਕਰ ਰਹੇ ਹਾਂ ਫਿਰ। ਜੇ ਪ੍ਰਸ਼ਾਸਨ ਨਹੀਂ ਸਾਨੂੰ ਜਾਣ ਦੂਗਾ, ਅਸੀਂ ਨਹੀਂ ਜਾਣ ਦੇਵਾਂਗੇ, ਸਿੱਧੀ ਗੱਲ ਆ ਜੀ।
ਬਿਲਕੁਲ ਹੈ, ਬਿਲਕੁਲ, ਕਿਉਂਕਿ ਸਾਹਮਣੇ ਸਕੂਲ ਹੈ ਤਾਂ ਸਕੂਲ ਦੇ ਵਿੱਚ
ਪਬਲਿਕ ਨੂੰ ਸਾਡਾ ਸਾਥ ਦੇਣਾ ਚਾਹੀਦਾ ਜੀ।
ਮੈਮ ਤੁਸੀਂ ਕਿੱਥੇ ਜਾਣਾ ਹੈ ਜੀ?
ਸਰ, ਆ YPS ਸਕੂਲ 'ਚ ਜਾਣਾ ਹੈ।
ਬੱਚਾ ਹੈਗਾ, ਸੱਚੀਓ ਬੱਚਾ ਹੈ ਤੁਹਾਡਾ?
ਹਾਂਜੀ, ਨਰਸਰੀ 'ਚ ਪੜ੍ਹਦਾ ਹੈ, YPS ਦਾ ਬੱਚਾ ਹੈ। ਪਲੀਜ਼ ਮੈਨੂੰ ਲੈਣ ਜਾਣ ਦਿਓ। ਮੈਂ ਇੰਨਾ ਜਾਮ, ਉੱਥੇ ਵੀ ਜਾਮ ਸੀਗਾ, ਦੋ ਫੇਸ ਤੋਂ ਮੈਂ ਆ ਰਹੀ ਹਾਂ, ਪੂਰਾ ਜਾਮ ਕੱਢ ਕੇ ਅੱਧਾ ਘੰਟਾ ਹੋ ਗਿਆ ਫੋਨ ਆਏ।
ਹੁਣ ਛੁੱਟੀ ਹੋਈ ਆ ਬੱਚੇ ਨੂੰ ਸਕੂਲੋਂ, ਕੀ ਹੋਇਆ ਕੀ ਹੈ?
ਸਰ, ਛੁੱਟੀ ਵੀ ਹੋਈ ਹੈ ਤੇ ਉਹਦੀ ਤਬੀਅਤ ਠੀਕ ਨਹੀਂ ਹੈ, ਅੱਧਾ ਘੰਟਾ ਹੋ ਗਿਆ ਸਰ, ਪਲੀਜ਼ ਜਾਣ ਦਿਓ।
ਬਿਲਕੁਲ ਹੈ ਇਹ।
ਜੀ ਬਾਈ, ਵੈਸੇ ਕਾਫੀ ਰਿਕੁਐਸਟਾਂ ਕਰ ਰਹੇ ਨੇ ਉਹ।
ਬਾਈ ਜੀ, ਜੇ ਬਿਮਾਰ ਹੁੰਦਾ ਬੱਚਾ ਫਿਰ ਸਕੂਲ ਕਿਉਂ ਤੋਰਿਆ?
ਮੈਂ ਤੇ ਪਲੀਜ਼ ਕਹਿ ਰਹੀ ਹਾਂ।
ਇਹਨਾਂ ਨੂੰ ਆਪ ਨੂੰ ਪਤਾ ਹੋਣਾ ਚਾਹੀਦਾ।
ਬਾਈ ਚਲੋ, ਨਹੀਂ
ਸਕੂਲੋਂ ਫੋਨ ਆਇਆ
ਨਾ ਨਾ ਜੀ, ਡਾਕਟਰ ਬੰਦਾ ਖੁਦ ਆ ਸੀਗਾ, ਲਿਆ ਦਿੰਨੇ ਆ ਫਿਰ ਬੱਚੇ ਨੂੰ, ਅਸੀਂ
ਬਾਈ,
ਸਰ, ਸਰ ਸਕੂਲੋਂ ਫੋਨ ਆਇਆ ਹੈ, ਸਰ ਸਕੂਲੋਂ ਫੋਨ ਆਇਆ
ਸਾਰਾ ਖੋਲਣਾ ਪੈਣਾ।
ਸਾਰਾ ਸਾਰਾ ਪਟਵਾਣਾ ਪੈਣਾ ਇੱਕ ਵਾਰ ਮਾ।
ਹੈ।
ਤੁਸੀਂ ਤੁਹਾਡੇ ਕੋਲ ਦਵਾਈ ਬੂਟੀ ਆ ਜਾਂ ਅਸੀਂ ਦਵਾ ਲਿਆਉਂਦੇ ਬੱਚੇ ਨੂੰ ਦਵਾਈ ਬੂਟੀ, ਕੋਈ ਚੱਕਰ ਨਹੀਂ, ਤੁਹਾਡਾ ਸੰਯੋਗ ਪੂਰਾ ਦੇਵਾਂਗੇ,
ਅਸੀਂ ਅੱਧਾ ਵੀ ਕਹਿ ਰਹੇ ਆ ਵੀ ਤੁਹਾਡੇ ਨਾਲ ਚੱਲਦੇ ਆ।
4 ਸਾਲ ਦਾ ਬੱਚਾ ਹੈ, ਥੋੜਾ ਜਿਹਾ ਤਾਂ ਤੁਸੀਂ ਸੋਚੋ ਸਰ, ਤੁਸੀਂ ਥੋੜਾ
ਪਰ ਤੁਸੀਂ ਸਾਡੇ ਪ੍ਰੋਟੈਸਟ ਨਾ ਖਰਾਬ ਕਰੋ ਮੈਡਮ ਜੀ, ਤੁਸੀਂ ਸਾਡਾ ਪ੍ਰੋਟੈਸਟ ਨਾ ਖਰਾਬ ਕਰੋ। ਤੁਹਾਡੇ ਬੱਚਾ ਬਿਮਾਰ ਆ, ਬੱਚੇ ਨੂੰ ਦਵਾਈ ਦਵਾਉਂਦੇ ਆ,
ਨਹੀਂ ਵੈਸੇ ਬਾਈ, ਬਾਈ ਇੱਕ ਮਿੰਟ ਬਾਈ, ਬਾਈ ਬਾਈ
ਇੱਕ ਗੱਡੀ ਕੱਢ।
ਅਸੀਂ ਆਪਣੇ ਸਾਧਨ ਰਾਹੀਂ ਬੱਚੇ ਨੂੰ ਦਵਾਈ ਦਵਾ ਸਕਦਾ, ਪ੍ਰੋਵਾਈਡ ਕਰਾ
ਬਾਈ ਇੱਕ ਮਿੰਟ। ਬਾਈ ਬਾਈ ਬਾਈ, ਚਲੋ ਆਪਾਂ ਤੁਸੀਂ ਪ੍ਰੋਟੈਸਟ ਕਰ ਰਹੇ ਹੋ, ਪਰ ਬਾਈ ਇਹ ਹੋ ਵੀ ਸਕਦਾ ਕਿ ਉਹਨਾਂ ਦਾ ਬੱਚਾ ਸੱਚੀ ਬਿਮਾਰ ਹੋਵੇ, ਤੁਹਾਨੂੰ ਇਦਾਂ ਸੋਚਣਾ ਚਾਹੀਦਾ ਇੱਕ ਵਾਰ।
ਸਕਦਾ। ਹਾਂਜੀ, ਬਿਮਾਰ ਆ, ਅਸੀਂ ਜਾਣ ਨੂੰ ਤਿਆਰ ਆ, ਅਸੀਂ ਆਪਣੇ ਸਾਧਨ ਭੇਜ ਰਹੇ ਆ।
ਨਹੀਂ ਚਲੋ ਜੇ ਇੱਕ ਗੱਡੀ ਤੁਸੀਂ ਕਢਾ ਵੀ ਦਿੰਦੇ ਹੋ, ਮੈਨੂੰ ਲੱਗਦਾ ਕੋਈ ਵੱਡੀ ਗੱਲ ਨਹੀਂ ਬਾਈ।
ਬਾਈ ਇੱਕ ਗੱਡੀ ਕਿੱਥੇ ਜਾਏ?
ਸਾਰਾ ਮੋਰਚਾ ਪੱਟਣਾ ਪੈਣਾ ਭਾਜੀ, ਸਾਰਾ
ਰੋਕਣਾ ਪੈਣਾ ਸਾਰਾ ਕੁਝ
ਅਸੀਂ ਕੱਢਦੀ ਗਾਹਾਂ, ਪੰਜ ਨਾਕੇ ਹੋਰ ਨੇ ਸਾਡੇ ਬਾਈ ਜੀ।
ਮੋਰਚਾ ਪੱਟਣਾ ਪੈਣਾ। ਇਹਨਾਂ ਨੇ ਉਹ YPS ਉਹਦੇ ਤੇ ਜਾਣਾ ਹੈ, ਸਕੂਲ ਤੇ ਜਾਣਾ ਸੀਗਾ, ਸਾਰਾ ਮੋਰਚਾ ਪੱਟਣਾ ਪੈਣਾ।
ਆਏ ਕਿੰਨੇ ਅੱਗੇ ਕਰਾਊਡ ਨੇ, ਕਿੱਥੋਂ ਜਾਊ ਯਾਰ ਗੱਡੀ?
Sir please, sir please.
ਨਹੀਂ ਲੰਘਣੀ ਬਾਈ ਅੱਗੇ, ਅੱਗੇ ਸਾਰੇ ਰਸਤੇ ਬੰਦ ਨੇ।
ਭੈਣੇ, ਸਾਡੀ ਮਿਹਨਤੀ ਹੈ ਤੇਰੇ ਮੂਹਰੇ, ਬੇਨਤੀ ਆ, ਬੇਨਤੀ ਆ ਸਾਡੀ।
Sir, ਮੇਰੀ ਵੀ ਬੇਨਤੀ ਹੈ, ਇੱਕ ਮਦਰ ਦੀ ਬੇਨਤੀ ਤਾਂ ਤੁਸੀਂ ਸਮਝੋ।
ਨਹੀਂ, ਸਮਝ ਰਹੇ ਆ ਭੈਣੇ, ਅਸੀਂ ਲਿਆ ਦਿੰਨੇ ਆ ਤੁਹਾਡੇ ਬੱਚੇ
ਅਸੀਂ ਸਾਡਾ ਕੁਝ ਤੁਹਾਡੇ ਨਾਲ
ਤੁਸੀਂ ਐਂ ਕਰੋ ਭੈਣ, ਖੜ ਜਾਓ, ਮੈਂ ਤੁਹਾਨੂੰ ਦੱਸਦਾ।
ਨੂੰ।
ਐਂ ਕਰੋ, ਪਿੱਛੇ ਤੇ ਬੈਗ ਲੈ ਕੇ ਆ, ਘੁਮਾ ਲਓ ਉੱਪਰ ਨੂੰ ਗੱਡੀ ਆ, ਇੱਧਰ ਤੇ ਨਿਕਲਣੀ ਨੀ ਤੁਹਾਡੀ
ਕਿੱਧਰੋਂ?
ਆ ਪਿੱਛੋਂ ਬੱਤੀਆਂ ਤੋਂ ਜਾਓ ਜੀ, ਉੱਤੋਂ ਦੀ ਘੁੰਮ ਕੇ ਆ ਜਾਓ।
ਆ, ਪਿੱਛੇ ਲੈ ਜਾਓ, ਪਿੱਛੇ ਲੈ ਜਾਓ।
ਸਰ, ਸਾਰਾ ਜਾਮ ਪਿਆ ਹੈ।
ਨਹੀਂ ਹੈ ਜਾਮ ਭੈਣ ਮੇਰੀ ਆ
ਉਹ ਦੇਖੋ, ਸਾਰਾ
ਫਿਰ ਅੱਧੇ
ਭੈਣ।
ਜਾਮ।
ਫਿਰ ਅੱਗੇ ਵੀ ਭੈਣੇ ਜਾਮ ਆ, ਅੱਗੇ ਵੀ ਜਾਮ ਆ ਭੈਣ।
ਘੰਟੇ ਨਾਲ ਕੀ ਹੋ ਜਾਊਗਾ ਜੀ? ਅੱਗੇ ਵੀ ਸਾਰਾ ਜਾਮ ਹੈ ਜੀ।
ਤੁਸੀਂ ਪਲੀਜ਼, ਤੁਸੀਂ ਜੋ ਕਰ ਰਹੇ ਹੋ ਠੀਕ ਕਰ ਰਹੇ ਹੋ, ਸਾਡਾ ਵੀ ਕੁਝ ਸਮਝੋ। ਅਸੀਂ ਵੀ ਆਮ ਜਨਤਾ, ਅਸੀਂ ਕੁਝ ਨਹੀਂ ਕੀਤਾ, ਸਰਕਾਰ ਨਹੀਂ ਆ।
ਭੈਣੇ, ਅਸੀਂ ਵੀ ਆਮ ਹੀ ਆ, ਅਸੀਂ ਕੋਈ ਖਾਸ ਨਹੀਂ
ਅਸੀਂ ਵੀ ਖਾਸ ਨਹੀਂ, ਅਸੀਂ
ਤੁਸੀਂ ਸਰ
ਹੈਗੇ।
ਵੀ ਤੁਹਾਡੇ ਪਿੱਛੇ ਹੀ
ਜੋ ਕਰ ਰਹੇ ਹੋ ਠੀਕ
ਹਾਂ, ਅਸੀਂ ਤੁਹਾਡੇ
ਲੜ ਰਹੇ ਆ, ਸਾਨੂੰ
ਕਰ ਰਹੇ ਹੋ।
ਪਿੱਛੇ ਹੀ ਲੜ
ਕੋਈ ਚਾਅ ਨਹੀਂ ਹੈ,
ਸਰ, ਮੈਂ ਚੋਰ ਨਹੀਂ ਕਹਿ ਰਹੀ, ਮੈਂ ਕਹਿ ਰਹੀ ਤੁਸੀਂ ਜੋ ਕਰ ਰਹੇ ਹੋ
ਰਹੇ ਆ, ਸਾਨੂੰ ਕੋਈ
ਚਾਅ ਨਹੀਂ ਹੈ ਜੀ ਸਾਨੂੰ ਵੀ ਹਾਂ ਵੀ ਅਸੀਂ ਇੱਥੇ ਆ ਕੇ ਬੰਦ ਕਰੀਏ ਸਾਰਾ ਕੁਝ।
ਠੀਕ ਕਰ। सर, मैं कह रही हूँ आप जो कर रहे हो ठीक कर रहे हो। एक मुसीबत में एक बार ही निकलने दो। मैं और क्या, कोई मेरे साथ 10 गाड़ियों का कारवान भी नहीं है सर।
ਉਹ ਚੰਡੀਗੜ੍ਹ ਛੱਡ ਕੇ ਜਾਓ ਇੱਥੋਂ,
ਕਾਲੇ ਕਢਾ ਦੇ ਯਾਰ,
ਤੇ
ਇੱਥੇ
ਕਢਾ ਯਾਰ।
ਬਿਲਕੁਲ ਤੁਹਾਨੂੰ ਸਾਹਮਣੇ ਵੀ ਜੇ ਤਸਵੀਰ।
ਨਹੀਂ ਰਹਿਣ ਦਾ ਫਾਇਦਾ, ਜਾਓ।
ਯਾਰ ਬਾਈ ਮੈਨੂੰ ਲੱਗਦਾ ਕਢਾ ਦੇਣੀ ਚਾਹੀਦੀ ਤੁਹਾਨੂੰ ਗੱਡੀ ਯਾਰ, ਐਡੀ ਗੱਲ ਨਹੀਂ, ਕਿਉਂਕਿ ਮੋਰਚਾ ਭਾਜੀ ਲੰਬੇ ਸਮੇਂ ਤੋਂ ਲੱਗਿਆ ਇਸੇ ਗੱਲ ਨੂੰ ਹੈਗੇ ਵੀ ਇੱਥੇ ਸ਼ਾਂਤਮਈ ਤਰੀਕੇ ਨਾਲ ਹਰੇਕ ਦੀ ਮਦਦ ਕਰਦੇ ਆ। ਇਹ ਮੋਰਚਾ ਭਾਜੀ ਇਸੇ ਨਾਮ ਤੋਂ ਇੱਥੇ ਹਨਾ।
ਇਸੇ ਨਾਮ ਤੇ ਹੀ ਆ। ਹਾਂ ਬਾਈ, ਅਸੀਂ ਇਹਨਾਂ ਦੇ ਬੱਚਿਆਂ ਕਰਕੇ ਹੀ ਕਰ ਰਹੇ ਆ, ਸਾਨੂੰ ਕੀ ਲੋੜ ਆ ਬਾਈ ਜੀ।
ਚਲੋ ਹਾਂ ਚਲੋ। ਸੋ ਆ ਗੱਡੀ ਇਸ ਵੇਲੇ ਇੱਥੇ ਫਸ ਗਈ ਸੀ ਤਾਂ ਗੱਡੀ ਨੂੰ ਹੁਣ ਕਾਫੀ ਇਸ ਜੋ ਹੈਗੀ ਲੇਡੀ ਆ ਉਸ ਨੂੰ ਕਾਫੀ ਜਦੋਜਹਿਦ ਕਰਨੀ ਪਈ। ਇਹਨੇ ਕਾਫੀ ਕਿਹਾ ਕਿ ਭਾਈ ਮੇਰਾ ਬੱਚਾ ਬਿਮਾਰ ਆ, ਉਸ ਨੂੰ ਇਸ ਕਰਕੇ ਮੇਰੀ ਗੱਡੀ ਜਾਣ ਦਿਓ। ਤਾਂ ਹੁਣ ਇਹ ਗੱਡੀ ਜਿਹੜੀ ਇਹਨਾਂ ਦੀ ਨਿਕਲ ਰਹੀ ਹੈ, ਤਾਂ ਗੱਡੀ ਹੁਣ ਇਹਨਾਂ ਦੀ ਇਸ ਵੇਲੇ ਨਿਕਲ ਰਹੀ ਹੈ। ਤਾਂ ਇੱਥੇ ਜੋ ਪ੍ਰਦਰਸ਼ਨਕਾਰੀ ਉਹਨਾਂ ਦੇ ਵੱਲੋਂ ਗੱਡੀ ਜਿਹੜੀ ਹੈ ਕਢਾਈ ਗਈ ਹੈਗੀ ਹੈ।